ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਲੋਕ ਤਿੱਥੀ ਗੌੜੀ ਰਾਗ ਵਿੱਚ ਦੋ ਸੌ ਛਿਆਨਵੇਂ ਅੰਗ ਤੇ ਸੁਭਾਇਮਾਨ ਹੈ। ਆਪ ਜੀ ਨੇ ਇਸ ਸ਼ਲੋਕ ਦੀ ਪੌੜੀ ਦੀਆਂ ਦੋ ਤੁਕਾਂ ਦਾ ਪਾਠ ਸਰਵਣ ਕੀਤਾ ਹੈ। ਆਓ ਇਹਨਾਂ ਤੁਕਾਂ ਰਾਹੀਂ ਗੁਰੂ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਹਨ, ਆਓ ਜਿੰਨੀ ਸਤਿਗੁਰਾਂ ਨੇ ਮੈਨੂੰ ਸਮਝ ਬਖਸ਼ੀ ਹੈ ਇਹਨਾਂ ਦੀ ਵਿਚਾਰ ਕਰੀਏ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਇਸ ਤੁਕ ਰਾਹੀਂ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਮੈਨੂੰ ਇਹ ਸਮਝਾ ਰਹੇ ਹਨ ਕਿ ਦੂਜੀ ਮੱਤ, ਭੈੜੀ ਅਕਲ ਵਾਲੀ ਮੱਤ, ਖੋਟੀ ਮੱਤ, ਮੰਦੇ ਖਿਆਲਾਂ ਵਾਲੀ ਮੱਤ ਨੂੰ ਦੂਰ ਕਰ, ਇਸ ਨੂੰ ਤੂੰ ਛੱਡ ਦੇ। ਗੁਰ ਸੇਵਾ ਕਰ ਨੀਤ, ਤੂੰ ਹਰ ਰੋਜ਼ ਗੁਰੂ ਦੀ ਦੱਸੀ ਮੱਤ ਅਨੁਸਾਰ ਚੱਲ, ਗੁਰੂ ਦੀ ਸਤਿਗੁਰ ਦੀ ਮੱਤ ਅਨੁਸਾਰ ਚੱਲ। ਰਾਮ ਰਤਨ ਮਨ ਤਨ ਬਸੈ ਤਜ, ਕਾਮ ਕ੍ਰੋਧ ਲੋਭ ਮੀਤ। ਇਸ ਤੁਕ ਰਾਹੀਂ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਮੈਨੂੰ ਸਮਝਾ ਰਹੇ ਹਨ ਕਿ ਹੇ ਮੇਰੇ ਮਿੱਤਰ ਮਨ, ਤੂੰ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ ਇਹਨਾਂ ਨੂੰ ਦੂਰ ਕਰ, ਇਹਨਾਂ ਤੇ ਤੂੰ ਕਾਬੂ ਪਾ। ਜਿਹੜਾ ਮਨੁੱਖ ਇਸ ਤਰ੍ਹਾਂ ਦਾ ਉਦਮ ਕਰਦਾ ਹੈ ਜਾਂ ਮੈਂ ਇਸ ਤਰ੍ਹਾਂ ਦਾ ਉਦਮ ਕਰ ਲੈਂਦਾ ਹਾਂ, ਤਾਂ ਪਰਮਾਤਮਾ ਦਾ ਮੇਰੇ ਅੰਦਰ ਪਰਮਾਤਮਾ ਦੇ ਰਤਨ ਵਰਗੇ ਕੀਮਤੀ ਗੁਣ ਵਸ ਜਾਣਗੇ, ਮੇਰੇ ਰੋਮ ਰੋਮ ਵਿੱਚ ਪਰਮਾਤਮਾ ਦੇ ਕੀਮਤੀ ਗੁਣ ਵਸ ਜਾਣਗੇ। ਇਹਨਾਂ ਤੁਕਾਂ ਵਿੱਚ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਮਝਾਇਆ ਹੈ। ਆਪ ਇਸ ਚੈਨਲ ਦੇ ਮਾਧਿਅਮ ਰਾਹੀਂ ਸ਼ਬਦ ਦੇ ਪਾਠ ਦਾ ਵਿਚਾਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।